ਪਿਛਲੇ ਦਿਨੀਂ ਰਾਵੀ ਦਰਿਆ ਵਿੱਚ ਆਏ ਹੜ੍ਹਾਂ ਕਾਰਨ ਸਰਹੱਦੀ ਇਲਾਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਦੀਆਂ ਫਸਲਾਂ, ਪਸ਼ੂਆਂ ਅਤੇ ਘਰਾਂ ਦਾ ਭਾਰੀ ਨੁਕਸਾਨ ਹੋਇਆ ਸੀ ਤੇ ਉੱਥੇ ਇਹਨਾਂ ਹੜ੍ਹਾਂ ਦੇ ਪਾਣੀ ਨਾਲ ਰਾਵੀ ਦਰਿਆ ਦੇ ਧੁੱਸੀ ਬੰਨ੍ਹ, ਨਹਿਰਾਂ, ਸੇਮ ਨਾਲਿਆਂ ਦੇ ਬੰਨ੍ਹ ਟੁੱਟ ਗਏ ਸਨ। ਇਹਨਾਂ ਬੰਨਾਂ ਬੰਨ੍ਹਣ ਲਈ ਜਿੱਥੇ ਵੱਖ-ਵੱਖ ਸੰਪਰਦਾਵਾਂ, ਜਥੇਬੰਦੀਆਂ ਅਤੇ ਕਾਰ ਸੇਵਾ ਵਾਲਿਆਂ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ ਤੇ ਉੱਥੇ ਹੀ ਪਿੰਡ ਸ਼ਾਹਪੁਰ ਜਾਜਨ ਤੋਂ ਪਿੰਡ ਸਿੰਘਪੁਰਾ ਨੂੰ ਜਾ ਰਹੇ ਸੇਮ ਨਾਲੇ ਦੇ ਬੰਨ੍ਹ ਬੰਨ੍ਹਣ ਦੀ ਸੇਵਾ ਧੰਨ ਧੰਨ ਸੰਤ ਬਾਬਾ ਜੋਧਾ ਸਿੰਘ ਅਤੇ ਸੇਵਾਦਾਰ ਸ਼ਹੀਦ ਗਿਆਨੀ ਦਵਿੰਦਰ ਸਿੰਘ ਕਾਰ ਸੇਵਾ ਅਜਨਾਲੇ ਵਾਲਿਆਂ ਵੱਲੋਂ ਬਾਬਾ ਜੋਧਵੀਰ ਸਿੰਘ ਮੁੱਖ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਡਿਗਰੀ ਕਾਲਜ ਅਜਨਾਲਾ ਵਾਲਿਆਂ ਦੀ ਅਗਵਾਈ ਹੇਠ ਇਲਾਕਾ ਨਿਵਾਸੀ ਤੇ ਸੇਵਾਦਾਰਾਂ ਵੱਲੋਂ ਕਈ ਦਿਨਾਂ ਤੋਂ ਬੰਨ੍ਹ ਬੰਨ੍ਹਣ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਦੌਰਾਨ ਬਾਬਾ ਧਰਮਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਸ਼ਾਹਪੁਰ ਜਾਜਨ ਤੋਂ ਸਿੰਘਪੁਰਾ ਨੂੰ ਜਾ ਰਹੇ ਸੇਮ ਨਾਲੇ ਦੇ ਟੁੱਟੇ ਹੋਏ ਬੰਨ੍ਹ ਬੰਨ੍ਹਣ ਦੀ ਸੇਵਾ ਸੰਤ ਮਹਾਂਪੁਰਸ਼ ਬਾਬਾ ਜੀ ਕਾਰ ਸੇਵਾ ਅਜਨਾਲੇ ਵਾਲਿਆਂ ਵੱਲੋਂ ਦੀ ਅਗਵਾਈ ਹੇਠ ਪਿਛਲੇ 13 ਦਿਨਾਂ ਤੋਂ ਕੀਤੀ ਜਾ ਰਹੀ ਹੈ ਤੇ ਹੁਣ ਇਹਨਾਂ ਸੇਵਾਦਾਰਾਂ ਵੱਲੋਂ ਤਿੰਨ ਬੰਨ੍ਹ ਬੰਨ੍ਹੇ ਗਏ ਹਨ ਤੇ ਰਹਿੰਦੇ ਬੰਨ੍ਹ ਜਲਦ ਮੁਕੰਮਲ ਕੀਤੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਇਹਨਾਂ ਬੰਨਾਂ ਦੇ ਨਾਲ ਠੇਕੇਦਾਰ ਦਾ ਕੋਈ ਵੀ ਸਬੰਧ ਨਹੀਂ। ਇਸ ਮੌਕੇ ਬਾਬਾ ਧਰਮਿੰਦਰ ਸਿੰਘ ਵੱਲੋਂ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਮੌਕੇ ਤੇ ਪਹੁੰਚ ਕੇ ਮੌਕਾ ਵੇਖਣ ਲਈ ਕਿਹਾ ਗਿਆ ਹੈ। ਉੱਥੇ ਹੀ ਸੰਗਤਾਂ ਨੂੰ ਵੱਧ ਤੋਂ ਵੱਧ ਮਿੱਟੀ ਅਤੇ ਟਰਾਲੀਆਂ ਲੈ ਕੇ ਆਉਣ ਦੀ ਅਪੀਲ ਕੀਤੀ ਗਈ ਹੈ। Bureau report, all Punjab news.
Jagdeep Singh.
ਜਿਹੜੇ ਬੰਨ੍ਹ ਵੱਜ ਰਿਹਾ, ਕਿਹੜਾ ਹੈ?
ਇਹ ਬੰਨ੍ਹ ਜਿਹੜਾ ਵੀਰ ਜੀ, ਇਹ ਨੌ ਮਣੀ ਆ, ਜੋ ਬੌਲੀ ਤੋਂ ਟੁੱਟੀ ਹੋਈ ਸੀ ਅਜਨਾਲਾ ਸਾਈਡ ਨੂੰ, ਤੇ ਅਜਨਾਲੇ ਤੋਂ ਹੀ ਅਸੀਂ ਸਾਰੀਆਂ ਸੰਗਤਾਂ ਅਜਨਾਲੇ ਤੋਂ ਆ। ਬਾਬਾ ਜੋਧਵੀਰ ਸਿੰਘ ਜੀ, ਬਾਬਾ ਜੋਧਾ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੀ ਗੱਦੀ ਦੇ ਵਾਰਸ ਨੇ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਅੱਜ 12ਵਾਂ ਦਿਨ ਹੋ ਚੁੱਕਾ ਹੈ, ਇਹ ਬੰਨ੍ਹ ਦੀਆਂ ਸੇਵਾ ਚੱਲਦੇ, ਪੌਕਲੇਨਾਂ ਲੱਗੀਆਂ ਹੋਈਆਂ ਨੇ ਤੇ 50 ਤੋਂ ਵੱਧ ਟਰਾਲੀਆਂ ਜਿਹੜੀਆਂ ਬਾਬਾ ਜੀ ਆਪਣੇ ਨਗਰ ਦੀਆਂ ਸੰਗਤਾਂ, ਅਸੀਂ ਵੀ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਆਏ, ਜਿੰਨੇ ਜੋਗੇ ਹੈਗੇ ਹਾਂ, ਅਸੀਂ ਸੇਵਾ ਕਰਨ ਵਾਸਤੇ ਹੀ ਆਏ ਹਾਂ।
ਕਿੰਨੇ ਕੁ ਦਿਨ ਹੋਰ ਲੱਗਣਗੇ?
ਇਹ ਅਜੇ ਵੇਖੋ ਜੀ, ਘੱਟ ਤੋਂ ਘੱਟ ਵੀ ਅਜੇ 12-13 ਦਿਨ ਦੇ ਲਗਭਗ ਜਿਹੜਾ ਪ੍ਰੋਸੈਸ ਹੋਰ ਚੱਲ ਸਕਦਾ, ਕਿਉਂਕਿ ਬੰਨ੍ਹ ਇੱਕ ਇਹ ਬੰਨ੍ਹ ਆ, ਇਸ ਤੋਂ ਅੱਗੇ ਵੀ ਇੱਕ ਬੰਨ੍ਹ ਟੁੱਟਾ, ਉੱਥੇ ਠੇਕੇਦਾਰ ਵੈਸੇ ਲੱਗਾ ਹੋਇਆ ਹੈ, ਪਰ ਬਾਬਾ ਜੀ ਕਹਿੰਦੇ ਨੇ ਕਿ ਵੀ ਪੂਰ ਕੇ ਜਾਣਾ ਵਾ, ਕਿਉਂਕਿ ਸੰਗਤਾਂ ਦਾ ਸਹਿਯੋਗ ਬਹੁਤ ਹੈ, ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਕੰਮ ਹੁੰਦੇ ਨੇ।
ਕਿੰਨੇ ਕਿੰਨੇ ਮਤਲਬ ਜਿਹੜੇ ਫੁੱਟ ਦੇ ਪਾੜ ਸਾਨੂੰ ਪਏ ਜਿਹੜੇ?
ਇਹ ਪਾੜ ਕੋਈ 100 ਮੀਟਰ ਤੋਂ ਪਲੱਸ, 150-200 ਮੀਟਰ ਲਗਭਗ ਜਿਹੜੇ ਪਾੜ ਸੀ ਹੈਗੇ ਸਨ।
ਹੁਣ ਤੱਕ ਆਪਾਂ ਕਿੰਨੇ ਬੰਨ੍ਹ ਜਿਹੜੇ ਬਣ
ਜਿਹੜੇ ਤੀਜਾ ਬੰਨ੍ਹ ਜਿਹੜਾ ਕੰਪਲੀਟ ਹੋ ਰਿਹਾ ਆ, ਦੋ ਬੰਨ੍ਹ ਪਿੱਛੇ ਜਿਹੜੇ ਉਹ ਕੰਪਲੀਟ ਹੋ ਗਏ ਨੇ।
ਤੇ ਇੱਥੇ ਕੋਈ ਠੇਕੇਦਾਰ ਦੀ ਕਿਵੇਂ ਦੀ ਕਾਰਗੁਜ਼ਾਰੀ?
ਠੇਕੇਦਾਰ ਦੀ ਕਾਰਗੁਜ਼ਾਰੀ ਜਿਹੜੀ ਉਹ ਬਿਲਕੁਲ ਢਿੱਲੀ ਆ। ਆਪਾਂ ਇਹ ਨਹੀਂ ਕਹਿੰਦੇ ਕਿ ਠੇਕੇਦਾਰ ਨੂੰ ਨਾ ਆਪਾਂ ਮਾੜਾ ਬੋਲ ਸਕਦੇ ਹਾਂ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਉਹਨੇ ਕੰਮ ਸ਼ੁਰੂ ਕਰਾਇਆ ਜ਼ਰੂਰ ਆ, ਪਰ ਕਾਰਗੁਜ਼ਾਰੀ ਉਹਦੀ ਬਹੁਤ ਢਿੱਲੀ ਹੈ, ਕਿਉਂਕਿ ਪੰਜ ਸੱਤ ਬੰਦੇ ਦਿਹਾੜੀ ਤੇ ਜਿਹੜੇ ਕਿੰਨਾ ਕੰਮ ਕਰ ਸਕਦੇ ਨੇ। ਇੱਥੇ ਤੇ ਸੈਂਕੜਿਆਂ ਦੀ ਗਿਣਤੀ ਸੰਗਤਾਂ ਆ ਤੇ ਸੈਂਕੜਿਆਂ ਦੀ ਗਿਣਤੀ ਟਰੈਕਟਰ ਟਰਾਲੀਆਂ ਨੇ, ਪੰਜ ਪੌਕਲੇਨਾਂ ਆਈਆਂ ਹੋਈਆਂ ਨੇ, ਦੋ ਜੇਸੀਬੀਆਂ ਲੱਗੀਆਂ ਨੇ, ਮਿੱਟੀ ਵੀ ਇੱਥੋਂ ਵੀਰ ਨੇ ਦਾਨ ਕੀਤੀ ਜਿਹੜੀ ਆਪਦਾ ਉਹਨੇ ਝੋਨਾ ਹੀ ਜਿਹੜਾ ਸਾਰਾ ਹੀ ਨਾ ਬਾਬਾ ਜੀ ਨੂੰ ਦੇ ਦਿੱਤਾ 2 ਕਿੱਲੇ। ਨਹੀਂ ਜੀ, ਉਹ ਵੇਖੋ ਠੇਕੇਦਾਰ ਵੀਡੀਓ ਬਣਾਈ ਜਾਵੇ ਜੋ ਮਰਜ਼ੀ, ਸੰਗਤਾਂ ਦੇ ਸਹਿਯੋਗ ਨਾਲ ਦੋ ਟਰਾਲੀਆਂ, ਤਿੰਨ ਟਰਾਲੀਆਂ, ਇੱਕ ਸਾਲ ਤੋਂ ਪਹਿਲਾਂ ਜੇ ਠੇਕੇਦਾਰ ਇਹ ਬੰਨ੍ਹ ਨਹੀਂ ਸੀ ਪੂਰ ਸਕਦਾ ਤਿੰਨੇ,
ਤੇ ਇਹਨਾਂ ਦੇ ਟਰਾਲੀਆਂ ਉਹਦੇ ਕੋਲ ਸਾਰੀਆਂ।
ਤਿੰਨਾਂ ਚੌਹਾਂ ਟਰਾਲੀਆਂ ਦੇ ਨਾਲ ਕਿੰਨਾ ਕੰਮ ਕਰੂਗਾ ਠੇਕੇਦਾਰ?
ਨਹੀਂ ਲੱਗਦਾ ਕਿ ਜਿਸ ਤਰ੍ਹਾਂ ਬਾਬਾ ਜੀ ਜਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬੰਨ੍ਹ ਪੂਰੇ ਨੇ, ਤੇ ਲੱਗਦਾ ਕਿ ਕੱਲ੍ਹ ਨੂੰ ਪ੍ਰਸ਼ਾਸਨ ਦੇ ਨਾਲ ਮਿਲੀ ਭੁਗਤ ਕਰਕੇ ਇਹਦਾ ਬੈਨੀਫਿਟ ਲੈ ਸਕਦਾ?
ਹਾਂਜੀ ਹਾਂਜੀ, ਹੋ ਸਕਦਾ ਵਾ, ਕੋਈ ਠੇਕੇਦਾਰ ਲੈ ਸਕਦਾ ਵਾ, ਕਿਉਂਕਿ ਸੇਵਾ ਸੰਗਤ ਕਰ ਰਹੀ ਆ।
ਪਰ ਇੱਥੇ ਸਰਕਾਰ ਨੂੰ ਧਿਆਨ ਦੇਣਾ ਨਹੀਂ ਚਾਹੀਦਾ?
ਬਿਲਕੁਲ ਜੀ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਵੇਖਣਾ ਚਾਹੀਦਾ ਆਣ ਕੇ। ਅਸੀਂ ਡੀਸੀ ਸਾਹਿਬ ਨੂੰ ਕਹਿੰਦੇ ਕਿ ਆਣ ਕੇ ਵੇਖੋ, ਬਾਬਾ ਜੀ ਲੱਗੇ ਹੋਏ ਨੇ। ਅੰਮ੍ਰਿਤਸਰ ਡੀਸੀ ਸਾਹਿਬ ਨੂੰ ਬੇਨਤੀ ਆ ਕਿ ਆਣ ਕੇ ਵੇਖਣ, ਕਿੰਨੇ ਦਿਨਾਂ ਤੋਂ, 12-13 ਦਿਨ ਤੋਂ ਬਾਬਾ ਜੀ ਇੱਥੇ ਆਪਣੀ ਸੰਗਤ ਲੈ ਕੇ ਲੰਗਰ ਦਾ ਪ੍ਰਬੰਧ ਸਾਰਾ, ਡੀਜ਼ਲ ਦੀ ਸੇਵਾ ਸੰਗਤਾਂ ਨੂੰ, ਜੇ ਕੋਈ ਟਰੈਕਟਰ ਖਰਾਬ ਹੋ ਜਾਂਦਾ ਬਾਬਾ ਜੀ ਉਹਦੀ ਵੀ ਜ਼ਿੰਮੇਵਾਰੀ ਸਾਰਾ ਬਾਬਾ ਜੀ ਕਰਵਾ ਰਹੇ ਨੇ ਸੇਵਾ।
ਇਹ ਬਾਬਾ ਜੀ ਦੀ ਸੇਵਾ ਦਾ ਕ੍ਰੈਡਿਟ ਲੈਣਾ ਚਾਹ ਰਿਹਾ ਠੇਕੇਦਾਰ।
ਹਾਂਜੀ।
ਬਾਬਾ ਜੀ ਦੀ ਸੇਵਾ ਦਾ ਕ੍ਰੈਡਿਟ ਫਿਰ ਠੇਕੇਦਾਰ ਲੈਣਾ ਚਾਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਬਾਬਾ ਜੀ ਦੀ ਜਿਹੜੀ ਸੇਵਾ ਹੋ ਰਹੀ ਉਹ ਠੇਕੇਦਾਰ ਚਾਹੁੰਦਾ ਕਿ ਉਹਦਾ ਬੈਨੀਫਿਟ ਮੈਨੂੰ ਹੋਵੇ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਸਲੇ?
ਔਰ ਸਰਕਾਰ ਨੂੰ ਇਹੀ ਅਪੀਲ ਹੈ ਕਿ ਪ੍ਰਸ਼ਾਸਨ ਇੱਥੇ ਆਵੇ, ਆਣ ਕੇ ਵੇਖੇ। ਪ੍ਰਸ਼ਾਸਨ ਇੱਕ ਦੋ ਵਾਰੀ ਹੋ ਕੇ ਵੀ ਗਿਆ ਵਾ, ਪਰ ਡੀਸੀ ਸਾਹਿਬ ਆਉਣ ਹੁਣ ਇਸ ਵੇਲੇ ਤੇ ਵੇਖਣ ਮੌਕਾ ਆਣ ਕੇ ਕੌਣ ਸੇਵਾ ਕਰਾ ਰਿਹਾ, ਕਿੰਨੀ ਸੇਵਾ ਹੋ ਰਹੀ ਆ। ਇਹ ਠੇਕੇਦਾਰ ਤੇ ਮਤਲਬ ਪੰਜ ਆਪਣਾ ਘੱਟੋ ਘੱਟ 7 ਮਹੀਨੇ ਸਾਲ ਦਾ ਸਮਾਂ ਲੈ ਕੇ ਚੱਲੇ, ਜਿੰਨੀਆਂ ਠੇਕੇਦਾਰ ਦੀਆਂ ਟਰਾਲੀਆਂ ਚੱਲਦੀਆਂ ਸਨ। ਅਸੀਂ ਇਸ ਵੇਲੇ ਆਪਣਾ ਅਜਨਾਲੇ ਤਹਿਸੀਲ ਤੋਂ ਆਏ, ਅਸੀਂ ਇੱਥੋਂ 25-30 ਕਿਲੋਮੀਟਰ ਤੋਂ ਚੱਲ ਕੇ ਆਏ ਹਾਂ, ਇੱਥੇ ਸੇਵਾ ਕਰਨ ਵਾਸਤੇ ਆਏ ਹਾਂ। ਸਾਨੂੰ ਕੋਈ ਬੈਨੀਫਿਟ ਦਾ ਨਹੀਂ, ਸੰਗਤਾਂ ਸੇਵਾ ਕਰ ਰਹੀਆਂ ਨੇ, ਬਾਬਾ ਜੀ ਕਰਵਾ ਰਹੇ ਨੇ, ਸੰਗਤਾਂ ਜ਼ੋਰ ਨਾਲ ਲੱਗੀਆਂ ਹੋਈਆਂ ਨੇ ਤੇ ਇਹ ਪੂਰ ਕੇ ਫਿਰ ਵਾਪਸ ਜਾਣਾ ਆ। ਬਾਬਾ ਜੀ ਇੱਥੇ ਹੀ ਡੇਰੇ ਉਹਨਾਂ ਦੇ ਲੱਗੇ ਨੇ, ਇੱਥੇ ਸਭ ਪੱਖੇ, ਕੂਲਰ, ਜਨਰੇਟਰ ਲੱਗੇ ਹੋਏ ਨੇ। ਨਹੀਂ ਤੇ ਇੱਥੇ ਦੇ ਵੇਖੋ ਜੰਗਲ ਆ, ਜੰਗਲ 'ਚ ਮੰਗਲ ਲਾ ਕੇ ਬੈਠੇ ਬਾਬਾ ਜੀ। ਹਾਂਜੀ।
ਕੋਈ ਤੁਹਾਡੇ ਸੇਵਾਦਾਰਾਂ ਵੱਲੋਂ ਮਤਲਬ ਠੇਕੇਦਾਰ ਤੇ ਕਿਹਾ ਜਾ ਰਿਹਾ ਵੀ ਰੇਤ ਦੀਆਂ ਬੋਰੀਆਂ ਭਰ ਕੇ ਲਾਈ ਆ।
ਹਾਂਜੀ ਵੀਰ ਜੀ, ਜਿੱਦਣ ਅਸੀਂ ਪਹਿਲੇ ਦਿਨ ਆਏ ਸਨ, ਰੇਤ ਹੀ ਥੱਲੇ ਪਾਈ ਹੋਈ ਸੀ, ਕੋਈ ਮਿੱਟੀ ਨਹੀਂ ਹੈਗੀ। ਦੋਵਾਂ ਬੰਨੇ ਰੇਤ ਇਕੱਠੀ ਕੀਤੀ, ਸਾਡੇ ਕੋਲ ਉਹਦੀ ਵੀਡੀਓ ਵੀ ਹੈਗੀ, ਕਿਉਂਕਿ ਅਸੀਂ ਪਹਿਲੇ ਦਿਨ ਜਿੱਦਣ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਮਿੰਦਰ ਸਿੰਘ, ਪਿੰਡ ਨੰਗਲ ਮਈਆਂ ਵਾਲੇ ਤੋਂ, ਤੇ ਪਿਛਲੇ ਕੋਈ 12-13 ਦਿਨ ਤੋਂ ਬਾਬਾ ਜੀ ਨਾਲ ਸੇਵਾ ਕਰਨੇ ਬੰਦ ਇੱਥੇ, ਤੇ ਜਿਉਂ ਬਾਬਾ ਨੇ ਸੇਵਾ ਲਈ ਹੈ, ਅਸੀਂ ਬਾਬੇ ਨਾਲ ਹੀ ਆਏ ਉੱਥੋਂ। ਸਾਡੇ ਲਾਗੇ ਜਗੇ ਬਿਨਾਂ ਸਾਰੇ ਸੇਵਾ ਕਰਦੇ ਮੁੰਡੇ ਇੱਥੇ। ਤੇ ਬਾਕੀ ਵੀਰ ਜੀ 10-12 ਦਿਨ ਹੋ ਚੱਲੇ ਆ, ਲਾਗੇ ਪਿੰਡ ਦੇ ਆ ਸਾਰੇ ਆ, ਇਹਨਾਂ ਮੌਕੇ ਤੇ ਗਵਾਹ ਆ। ਸਾਡੀਆਂ ਰੋਜ਼ ਦੀਆਂ ਘੱਟੋ ਘੱਟ ਵੀ 15-16 ਟਰਾਲੀਆਂ ਇੱਕ ਬਾਬਾ ਮਹਿਰਮ ਖਾਰੀ ਵਾਲੇ ਉਹ ਲਿਆਉਂਦੇ ਨੇ, ਤੇ ਬਾਬੇ ਗੁਰਦਨ ਪਿਆਲ ਵਾਲੇ ਉਹ ਵੀ 20 ਟਰਾਲੀਆਂ ਰੋਜ਼ ਲਿਆਉਂਦੇ ਆ, ਟਰਾਲੇ ਵੱਡੇ ਟਰਾਲੇ ਆਉਂਦੇ ਉਹਨਾਂ ਦੇ। ਬਾਕੀ ਸਾਡੀਆਂ 30 ਟਰਾਲੀਆਂ ਰੋਜ਼ ਦੀਆਂ ਆਪਣੇ ਪੱਕੀਆਂ ਟਰਾਲੀਆਂ ਜਿਹੜੀਆਂ ਉੱਥੋਂ ਮਿੱਟੀ ਭਰ ਕੇ ਲਿਆਉਂਦੇ ਨੇ, ਜਾਂ 5 ਫੇਰ ਲੱਗ ਜਾਣ, ਜਾਂ 4 ਲੱਗ ਜਾਣ, ਪੱਕੇ ਫੇਰ ਲੱਗਦੇ ਆ। ਤੇ ਬਾਕੀ ਆ ਵੀਰ ਜੀ ਤੁਸੀਂ ਵੇਖਣ ਦੇ ਜਿਹੜੇ ਕੰਮ ਚੱਲਣ ਦਾ ਸਰਕਾਰੀ, ਅਸੀਂ ਉਹ ਸਿਰਫ ਤੋੜੇ ਭਰਨ ਦੇ ਲਾਉਂਦੇ ਤੇ ਉਹ ਵੀ ਤੋੜੇ ਕਈ ਵਾਰੀ ਮਿੱਟੀ ਆਪਣੀ ਦੇ ਦਈਦੀ ਵੀ ਤੋੜੇ ਭਰ ਲਓ। ਆਡਾ ਆਇਆ ਮੈਂ ਆਪਾਂ ਨੂੰ 15 ਨਾ ਤੇ ਉਹਨਾਂ ਨੇ ਕੋਈ ਇਹਦਾ ਪੋਕਲੈਂਡ ਆ, ਨਾ ਕੋਈ ਜੀਸੀਬੀ ਆ। ਇੱਕ ਪੋਕਲੈਂਡ ਲੱਗੀ ਸਾਡੀ ਅਗਲੇ ਪਾਸੇ ਲੱਗੀ ਆ, ਇੱਕ ਜੀਸੀਬੀ ਇੱਥੇ ਲੱਗੀ ਆ।
ਤੇ ਸਰ ਦੂਜੇ ਠੇਕੇਦਾਰ ਵੱਲੋਂ ਕਿਹਾ ਜਾ ਰਿਹਾ ਕਿ ਮੇਰੀਆਂ ਆਪਣੀਆਂ ਜੀਸੀਬੀ ਮਸ਼ੀਨਾਂ ਲੱਗੀਆਂ।
ਤੇ ਤੁਸੀਂ ਐ ਟਾਈਮ ਤੇ ਹੁਣੇ ਉਹ ਮੁੰਡਾ ਦੀ ਉਹਨੂੰ ਪੁੱਛ ਲਿਆ, ਉਹਦੇ ਨੂੰ ਦੱਸ ਹੀ ਦਿੱਤਾ ਵੀ ਕੋਈ ਇੱਥੇ ਉਹਨਾਂ ਦੀ ਪੋਕਲੈਂਡ ਨਹੀਂ ਆ। ਜਿੱਦਣ ਇਹ ਪਹਿਲੇ ਦਿਨ ਆਏ ਨਾ ਬਾਈ ਸੇਵਾ ਕਰਨ, ਵੇਖੋ ਇੱਥੇ ਬਾਬਾ ਜੀ ਨਾਲ ਆਏ ਆ, ਉਦਣ ਬਸ ਇਹਨਾਂ ਦਾ ਇੱਕੋ ਟਰੈਕਟਰ ਸੀ ਕਿ ਦੋ ਟਰੈਕਟਰ ਸੀ, ਤੇ ਬਸ 5-7 ਜਣੇ ਕੰਮ ਕਰਨ ਦੇ ਸੀ। ਤੇ ਇਹਨਾਂ ਜਦੋਂ ਪਤਾ ਲੱਗਾ ਤਾਂ ਦਵਾ ਦਵਾ ਲਿਆ ਕੇ ਤੇ ਮੈਂ ਕਿਹਾ ਆਪਣੇ ਬੰਦੇ ਡਾਉਣ ਲੱਗੇ, ਆਪਣੇ ਆਪ ਨੂੰ ਜੋੜ ਲੱਗੇ। ਪਰ ਤੁਹਾਨੂੰ ਪਤਾ ਜਿੰਨਾ ਚਿਰ ਤੱਕ ਬਾਬਾ ਜੀ ਸੰਗਤ ਸਹਿਯੋਗ ਨਾ ਦੇਵੇ ਉਨ ਤੱਕ ਬੰਨ ਨਹੀਂ ਵੱਜਦੇ। ਜੇ ਆਪਾਂ ਉਹਨਾਂ ਦੇ ਆਸਰੇ ਰਹਿੰਦੇ ਤਾਂ ਸਾਨੂੰ ਸਾਲ ਵੀ ਲੱਗ ਸਕਦਾ ਇਹ ਬੰਨ ਬੰਨਣ ਦੇ।
ਸਾਲ ਇੱਕ ਬੰਨੇ ਜੇ ਜੋ ਬੰਨ ਬੰਨਦੇ ਨੇ। ਯਾਰ ਬਾਬਾ ਜੀ ਦੇ ਨਾਲ ਬਾਬੇ ਨੇ ਮਤਲਬ ਵੀ ਚਲੋ ਲਾਈ ਸੇਵਾ, ਜਿੰਨੇ ਸਾਡੇ ਇਲਾਕੇ ਦੇ ਪਿੰਡ ਆ 10-15 ਸਾਰੇ ਮੁੰਡੇ ਆਏ ਇਸ ਸੇਵਾ ਕਰਨ। ਚਲੋ ਪਿੰਡ ਦੇ ਵੀਰ ਆ ਨਾਲ, ਉਹ ਵੀ ਸਹਿਯੋਗ ਦੇਂਦੇ ਆ। ਹਾਂਜੀ।
ਤੇ ਸਰ, ਜੇ ਮੰਨ ਲਓ ਵੀ ਜੇ ਸੰਗਤਾਂ ਇਸ ਮਹਾਨ ਕਾਰਜ ਵਿੱਚ ਸਹਿਯੋਗ ਪਾ ਰਹੀਆਂ ਨੇ, ਇਹਦਾ ਲਾਹਾ ਠੇਕੇਦਾਰ ਵੀ ਜੇ ਲੈ ਗਿਆ ਪ੍ਰਸ਼ਾਸਨ ਨਾਲ ਰਲ ਕੇ, ਫਿਰ ਕੌਣ ਜ਼ਿੰਮੇਵਾਰ ਹੈ?
ਵੇਖੋ ਜੀ, ਠੇਕੇਦਾਰ ਦਾ ਇਹ ਪ੍ਰਸ਼ਾਸਨ ਜਿਹੜਾ ਜਿੰਨਾ ਕੁ ਠੇਕੇਦਾਰ ਨੇ ਕੀਤਾ ਉਹਨੂੰ ਉਸ ਹਿਸਾਬ ਨਾਲ ਮਿਲਣਾ ਚਾਹੀਦਾ। ਬਾਕੀ ਉਹਦੇ ਆਪ ਪ੍ਰਸ਼ਾਸਨ ਆ ਕੇ ਵੇਖੇ ਇਹ ਬੰਨ ਕਿੱਦਾਂ ਬਣਦਾ, ਆਪਣੇ ਮੌਕੇ ਦੇ ਤੇ ਪਿੰਡ ਦੇ ਜਾਂ ਨਾਲ ਉਹਨਾਂ ਨੇ ਵੇਖਣਾ। ਹਾਂਜੀ।
ਕਿੰਨੇ ਟੋਟਲ ਜਿਹੜੇ ਇਸ ਪਾੜ ਪਏ ਸੀ ਜਿਹੜੇ ਤੁਹਾਡੇ ਵੱਲੋਂ ਜਿਹੜੇ ਹੁਣ ਤੱਕ ਪੂਰੇ ਜਾ ਚੁੱਕੇ?
ਇਹ ਚਾਰ ਪਾੜ ਸੀ। ਇਹ ਇੱਕ ਪਾੜ ਆ ਮੇਨ ਹੀ ਜਿਹੜਾ ਵੱਡਾ ਜਿਹਨੂੰ ਪੂਰਿਆ, ਤੇ ਇੱਕ ਉਹ ਤੋਂ ਅੱਗੇ ਛੋਟਾ, ਇੱਕ ਅਗਲੇ ਪਾਸੇ ਵੱਡਾ ਪਾੜ ਫੇਰ ਜਿਹਨੂੰ ਮੋਰਚਾ ਲਾਇਆ ਕੱਲ ਦਾ, ਉਹ ਵੀ ਚੱਲਣ ਦਿਆ ਜੀ।
ਇਸ ਤੋਂ ਅੱਗੇ ਇੱਕ ਹੋਰ ਦੇ ਪਾੜ, ਉਹ ਵੀ ਠੇਕੇਦਾਰ ਮੈਂ ਪੂਰਾ ਯਾਰ, ਉਹ 'ਚ ਵੀ ਸਹਿਯੋਗ ਜਿਹੜਾ ਪਾਇਆ ਜਾਏਗਾ ਬਾਬੇ ਵੱਲੋਂ?
ਹਾਂਜੀ, ਪਾਇਆ ਜਾਏ। ਜਦੋਂ ਸਾਡਾ ਰਾਹ ਬਣ ਗਿਆ ਫਿਰ ਅਗਲੇ ਪਾੜ ਉਹ 'ਚ ਸੰਯੋਗ ਜਾ ਕੇ ਪਾਵਾਂਗੇ।
ਕਿੰਨੀ ਤਰੀਕ ਤੋਂ ਇਹ ਜਿਹੜੇ ਮਹਾਨ ਕਾਰਜ ਜਿਹੜੇ ਆਰੰਭੇ ਗਏ ਸੀ ਤੇ ਕਿੱਦਾਂ ਤੱਕ ਸਮਾਪਤੀ ਹੋਣ ਦੀ ਸੰਭਾਵਨਾ ਹੈ?
ਇਹ ਕੋਈ 10-12 ਦਿਨ ਹੋ ਹੀ ਗਏ ਤੇ ਬਾਕੀ ਇਹ ਆ ਵੀ ਸੰਗਤ ਦਾ ਸੰਯੋਗ ਨਾਲ ਚੱਲਣੇ ਆ, ਜਦੋਂ ਸੰਯੋਗ ਹੋ ਜਾਏਗਾ ਫਿਰ ਕਰ ਲਾਂਗੇ। ਜਿੰਨਾ ਦੇਰ ਲੱਗਦਾ ਭਾਵੇਂ ਵੱਧ ਵੀ ਦਿਨ ਲੱਗਣ ਸਾਨੂੰ, ਭਾਵੇਂ ਮਹੀਨਾ ਲੱਗ ਜੇ, ਇੱਥੇ ਪੂਰਾ ਬੰਨ ਬੰਨ ਕੇ ਜਾਵਾਂਗੇ ਇੱਥੇ।